ਇਸ਼ਕ ਬੁੱਲ੍ਹੇ ਨੂੰ ਨਚਾਵੇ ਯਾਰ ਤੇ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਦੋਸਤੋ, ਕੰਵਰ ਗਰੇਵਾਲ ਦਾ ਇਹ ਗੀਤ ਤਾਂ ਤੁਸੀਂ ਅਕਸਰ ਸੁਣਦੇ ਹੀ ਰਹਿੰਦੇ ਹੋ, ਪਰ ਕੀ ਤੁਹਾਨੂੰ ਪਤਾ ਹੈ ਕਿ ਬੁੱਲ੍ਹੇ ਨੂੰ ਆਪਣੇ ਮੁਰਸ਼ਿਦ ਸਾਹਮਣੇ ਕਿਉਂ ਨੱਚਣਾ ਪਿਆ? ਉਹਦੇ ਮੁਰਸ਼ਿਦ ਦੀ ਉਹਦੇ ਨਾਲ ਨਾਰਾਜ਼ਗੀ ਕਿਉਂ ਹੋਈ ਤੇ ਆਪਣੇ ਮੁਰਸ਼ਿਦ ਨੂੰ ਮਨਾਉਣ ਲਈ ਬੁੱਲੇ ਸ਼ਾਹ ਨੇ ਕੀ ਕੀਤਾ? ਇਹ ਜਾਣਨ ਲਈ ਮੇਰੀ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਦੇਖਣਾ। ਸਾਈਂ ਬੁੱਲ੍ਹੇ ਸ਼ਾਹ ਜੀ, ਜਿਨ੍ਹਾਂ ਨੂੰ ਬੁੱਲੇ ਸ਼ਾਹ ਕਾਦਰੀ ਸ਼ਤਾਰੀ ਵੀ ਕਿਹਾ ਜਾਂਦਾ ਹੈ, ਇੱਕ ਲਧੜਕ ਮਹਾਤਮਾ ਹੋਏ ਹਨ, ਜਿਨ੍ਹਾਂ ਨੂੰ ਪਿਆਰ ਨਾਲ ਬਾਬਾ ਬੁੱਲੇ ਸ਼ਾਹ ਵੀ ਕਿਹਾ ਜਾਂਦਾ ਹੈ। ਉਹਨਾਂ ਦੀਆਂ ਪੰਜਾਬੀ ਭਾਸ਼ਾ ਵਿੱਚ ਲਿਖੀਆਂ ਕਾਫੀਆਂ ਸੂਫੀ ਮਜਲਸਾਂ ਵਿੱਚ ਗਾਈਆਂ ਜਾਂਦੀਆਂ ਹਨ। ਬੁੱਲੇ ਸ਼ਾਹ ਨੇ ਦਿਖਾਵੇ ਵਾਲੀ ਭਗਤੀ ਨੂੰ ਰੱਦ ਕਰਦੇ ਹੋਏ ਕਿਹਾ, ਰੱਬ ਨੂੰ ਬਾਹਰੋਂ ਨਹੀਂ, ਆਪਣੇ ਅੰਦਰੋਂ ਪ੍ਰਾਪਤ ਕੀਤਾ ਜਾ ਸਕਦਾ। ਸਾਈਂ ਬੁੱਲ੍ਹੇ ਸ਼ਾਹ ਜੀ ਜਦੋਂ ਆਪਣੇ ਮੁਰਸ਼ਿਦ ਸ਼ਾਹ ਇਨਾਇਤ ਕਾਦਰੀ ਕੋਲ ਪਹਿਲੀ ਵਾਰੀ ਗਏ ਤਾਂ ਪੁੱਛਿਆ, ਸਾਈਂ, ਰੱਬ ਨੂੰ ਕਿਵੇਂ ਪਾਇਆ ਜਾ ਸਕਦਾ? ਤਾਂ ਕਹਿੰਦੇ ਹਨ, ਉਸ ਸਮੇਂ ਸ਼ਾਹ ਇਨਾਇਤ ਜੀ ਗੰਢਿਆਂ ਦੀ ਪਨੀਰੀ ਲਾ ਰਹੇ ਸੀ ਤੇ ਉਹਨਾਂ ਨੇ ਸਹਿਜ ਸੁਭਾਅ ਕਹਿ ਦਿੱਤਾ, ਬੁੱਲ੍ਹਿਆ, ਰੱਬ ਦਾ ਕੀ ਪਾਉਣਾ, ਇਧਰੋਂ ਪੁੱਟਣਾ ਉਧਰ ਲਾਉਣਾ। ਇਹਦੇ ਵਿੱਚ ਬੜੀ ਡੂੰਘੀ ਰਮਜ਼ ਛੁਪੀ ਹੋਈ ਸੀ ਕਿ ਰੱਬ ਨੂੰ ਪਾਉਣ ਲਈ ਦੁਨੀਆ ਵਾਲੇ ਪਾਸਿਓਂ ਧਿਆਨ ਹਟਾ ਕੇ ਤੇ ਰੱਬ ਵਾਲੇ ਪਾਸੇ ਲਾਉਣਾ ਪੈਣਾ। ਬੁੱਲ੍ਹਾ ਸੈਯਦ ਸੀ ਤੇ ਉਹ ਉੱਚ ਘਰਾਣੇ ਨਾਲ ਸੰਬੰਧ ਰੱਖਦਾ ਸੀ ਤੇ ਫਿਰ ਮੁਰਸ਼ਿਦ ਨੇ ਬੁੱਲੇ ਸ਼ਾਹ ਨੂੰ ਰੂਹਾਨੀਅਤ ਦੇ ਰੰਗ ਵਿੱਚ ਐਸਾ ਰੰਗਿਆ ਕਿ ਉਸ ਦਾ ਅੰਦਰ ਪਰਦਾ ਖੁੱਲ੍ਹ ਗਿਆ, ਸੱਚਾਈ ਸਮਝ ਆ ਗਈ। ਭਗਤੀ ਦਾ ਇੰਨਾ ਰੰਗ ਚੜ੍ਹਿਆ ਕਿ ਲੋਕ ਬੁੱਲੇ ਸ਼ਾਹ ਦੀ ਮੰਨਤਾ ਕਰਦੇ ਹੋਏ ਉਸ ਨੂੰ ਮੱਥੇ ਟੇਕਣ ਲੱਗ ਪਏ। ਬੁੱਲੇ ਸ਼ਾਹ ਨੂੰ ਇਹ ਚੰਗਾ ਨਹੀਂ ਲੱਗਦਾ ਸੀ ਕਿ ਕੋਈ ਉਸ ਨੂੰ ਮੱਥੇ ਟੇਕੇ। ਉਹ ਤਾਂ ਰੱਬ ਦੀ ਬੰਦਗੀ ਲਈ ਇਕਾਂਤ ਭਾਲਦਾ ਸੀ ਤੇ ਧਰਮਾਂ ਮਜ਼ਹਬਾਂ ਦੇ ਸ਼ੋਰ ਸ਼ਰਾਬੇ ਤੋਂ ਤੰਗ ਆ ਕੇ ਉਹ ਕਹਿਣ ਲੱਗ ਪਿਆ, ਚੱਲ ਬੁੱਲ੍ਹਿਆ ਚੱਲ ਉੱਥੇ ਚੱਲੀਏ ਜਿੱਥੇ ਵਸਦੇ ਅੰਨ੍ਹੇ, ਨਾ ਕੋਈ ਸਾਡੀ ਜਾਤ ਪਛਾਣੇ ਤੇ ਨਾ ਕੋਈ ਸਾਨੂੰ ਮੰਨੇ। ਬੁੱਲੇ ਸ਼ਾਹ ਨੇ ਵੱਖ-ਵੱਖ ਧਰਮਾਂ ਦੀ ਦਿਖਾਵੇ ਵਾਲੀ ਭਗਤੀ ਨੂੰ ਭੰਡਣਾ ਸ਼ੁਰੂ ਕੀਤਾ ਤਾਂ ਮੁਰਸ਼ਿਦ ਸ਼ਾਹ ਇਨਾਇਤ ਕਾਦਰੀ ਨੇ ਬੁੱਲੇ ਸ਼ਾਹ ਨੂੰ ਅਜਿਹਾ ਕਰਨ ਤੋਂ ਵਰਜਿਆ। ਤਾਂ ਬੁੱਲ੍ਹਾ ਕਹਿਣ ਲੱਗ ਪਿਆ, ਝੂਠ ਬੋਲਾਂ ਤਾਂ ਕੁਝ ਬਚਦਾ ਏ, ਝੂਠ ਬੋਲਾਂ ਤਾਂ ਕੁਝ ਬਚਦਾ ਏ, ਸੱਚ ਬੋਲਾਂ ਤਾਂ ਭਾਂਬੜ ਮੱਚਦਾ ਏ, ਜੱਚ ਜੱਚ ਕੇ ਜੀਭਾ ਕਹਿੰਦੀ ਏ, ਮੂੰਹ ਆਈ ਬਾਤ ਨਾ ਰਹਿੰਦੀ ਏ।
ਬੁੱਲ੍ਹਾ ਨਾ ਹਟਿਆ ਤਾਂ ਮੁਰਸ਼ਿਦ ਨੇ ਨਾ ਸਿਰਫ ਉਹਦੇ ਲਈ ਆਪਣੀ ਰਹਿਮਤ ਦੇ ਦਰਵਾਜ਼ੇ ਬੰਦ ਕਰ ਦਿੱਤੇ, ਸਗੋਂ ਆਪਣੇ ਡੇਰੇ ਆਉਣ ਤੇ ਵੀ ਪਾਬੰਦੀ ਲਗਾ ਦਿੱਤੀ। ਮੁਰਸ਼ਿਦ ਦੇ ਵਿਛੋੜੇ ਵਿੱਚ ਬੁੱਲੇ ਸ਼ਾਹ ਨੂੰ ਤੜਫਦਿਆਂ 12 ਸਾਲ ਲੰਘ ਗਏ ਤੇ ਹੁਣ ਬੁੱਲ੍ਹਾ ਮੁਰਸ਼ਿਦ ਨੂੰ ਨਾਰਾਜ਼ਗੀ ਛੱਡਣ ਲਈ ਲੇਲਣੀਆਂ ਕੱਢਦਾ। ਉਹ ਆਪਣੀ ਕਾਫੀ ਵਿੱਚ ਲਿਖਦਾ ਹੈ, ਬਸ ਕਰ ਜੀ, ਹੁਣ ਬਸ ਕਰ ਜੀ, ਕੋਈ ਗੱਲ ਅਸਾਂ ਨਾਲ ਹੱਸ ਕਰ ਜੀ, ਭਾਵੇਂ ਜਾਣ ਤੇ ਭਾਵੇਂ ਨਾ ਜਾਣ, ਤੂੰ ਵਿਹੜੇ ਆ ਵੜ ਮੇਰੇ, ਮੈਂ ਤੇਰੇ ਕੁਰਬਾਨ, ਤੂੰ ਵਿਹੜੇ ਆ ਵੜ ਮੇਰੇ। ਕਹਿੰਦੇ ਹਨ ਮੁਰਸ਼ਿਦ ਸ਼ਾਹ ਅਨਾਇਤ ਕਾਦਰੀ ਹਰ ਸਾਲ ਆਪਣੇ ਡੇਰੇ ਵਿਖੇ ਉਰਸ ਮਨਾਇਆ ਕਰਦਾ ਸੀ, ਜਿਹਨੂੰ ਮੇਲਾ ਕਿਹਾ ਜਾਂਦਾ ਹੈ, ਜਿਸ ਵਿੱਚ ਉਸ ਸਮੇਂ ਦੀ ਇੱਕ ਮਸ਼ਹੂਰ ਨਚਾਰ ਨੱਚ ਗਾ ਕੇ ਆਪਣੀ ਹਾਜ਼ਰੀ ਲਗਾਉਣ ਜਾਂਦੀ ਸੀ। ਜਦੋਂ ਬੁੱਲੇ ਸ਼ਾਹ ਨੇ ਅਨਾਇਤ ਸ਼ਾਹ ਕਾਦਰੀ ਨੂੰ ਆਪਣਾ ਮੁਰਸ਼ਿਦ ਬਣਾ ਲਿਆ, ਜੋ ਕਿ ਇੱਕ ਅਰਾਈਂ ਜਾਤ ਨਾਲ ਸੰਬੰਧ ਰੱਖਦੇ ਸਨ, ਤੇ ਉਸ ਦੇ ਪਰਿਵਾਰ ਵਾਲਿਆਂ ਨੇ ਬੁੱਲੇ ਸ਼ਾਹ ਦਾ ਬਹੁਤ ਵਿਰੋਧ ਕੀਤਾ, ਪਰ ਬੁੱਲੇ ਸ਼ਾਹ ਨੇ ਲੋਕਾਂ ਦੀ ਕੋਈ ਪਰਵਾਹ ਨਾ ਕੀਤੀ। ਉਹ ਲਿਖਦਾ, ਬੁੱਲੇ ਨੂੰ ਸਮਝਾਵਣ ਆਈਆਂ ਭੈਣਾਂ ਤੇ ਭਰਜਾਈਆਂ, ਤੂੰ ਕਿਉਂ ਬੁੱਲਿਆ ਸੈਯਦ ਹੋ ਕੇ ਕੁੱਲ ਨੂੰ ਲੀਕਾਂ ਲਾਈਆਂ। ਤਾਂ ਬੁੱਲੇ ਸ਼ਾਹ ਨੇ ਉਹਨਾਂ ਨੂੰ ਠੋਕ ਵਜਾ ਕੇ ਕਿਹਾ, ਜੇ ਕੋਈ ਸਾਨੂੰ ਸੈਯਦ ਆਖੇ, ਜੇ ਕੋਈ ਸਾਨੂੰ ਸੈਯਦ ਆਖੇ, ਦੋਜ਼ਖ ਮਿਲਣ ਸਜ਼ਾਈਆਂ, ਜੇ ਕੋਈ ਸਾਨੂੰ ਅਰਾਈਂ ਆਖੇ, ਬਹਿਸ਼ਤੀ ਪੀਂਘਾਂ ਪਾਈਆਂ। ਜੇ ਤੂੰ ਲੋੜੇ ਬਾਗ ਬਹਾਰਾਂ, ਬੁੱਲਿਆ ਤਾਲਬ ਹੋ ਜਾ ਰਾਈਆਂ, ਜੇ ਤੂੰ ਲੋੜੇ ਬਾਗ ਬਹਾਰਾਂ, ਬੁੱਲਿਆ ਤਾਲਬ ਹੋ ਜਾ ਰਾਈਆਂ। ਕਹਿੰਦੇ ਬੁੱਲੇ ਸ਼ਾਹ ਨੇ ਆਪਣੇ ਮੁਰਸ਼ਿਦ ਦੇ ਭਾਣੇ ਵਿੱਚ ਰਹਿੰਦਿਆਂ ਰੱਬ ਦੀ ਬੰਦਗੀ ਕੀਤੀ ਤੇ ਉਸ ਦਾ ਅੰਦਰਲਾ ਪਰਦਾ ਖੁੱਲ੍ਹ ਗਿਆ। ਹੁਣ ਉਹਨੇ ਵੱਖ-ਵੱਖ ਧਰਮਾਂ ਦੀ ਵਿਖਾਵੇ ਵਾਲੀ ਭਗਤੀ ਨੂੰ ਰੱਦ ਕਰਦੇ ਹੋਏ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਮੁਰਸ਼ਿਦ ਨੇ ਬੁੱਲੇ ਸ਼ਾਹ ਨੂੰ ਇੰਨੀ ਖੁੱਲ੍ਹ ਲੈਣ ਤੋਂ ਰੋਕਿਆ ਤਾਂ ਉਹ ਲਿਖਦਾ ਹੈ, ਝੂਠ ਬੋਲਾਂ ਤਾਂ ਕੁਝ ਬਚਦਾ ਏ, ਝੂਠ ਬੋਲਾਂ ਤਾਂ ਕੁਝ ਬਚਦਾ ਏ, ਸੱਚ ਬੋਲਾਂ ਤਾਂ ਭਾਂਬੜ ਮੱਚਦਾ ਏ, ਜੱਚ ਜੱਚ ਕੇ ਜੀਭਾਂ ਕਹਿੰਦੀ ਏ, ਮੂੰਹ ਆਈ ਬਾਤ ਨਾ ਰਹਿੰਦੀ। ਜਦੋਂ ਬੁੱਲੇ ਸ਼ਾਹ ਨਹੀਂ ਹਟੇ ਤਾਂ ਮੁਰਸ਼ਿਦ ਨੇ ਉਸ ਦੀ ਆਪਣੇ ਡੇਰੇ ਵਿੱਚ ਆਉਣ ਤੇ ਨਾ ਸਿਰਫ ਪਾਬੰਦੀ ਲਾਤੀ, ਸਗੋਂ ਉਸ ਦਾ ਅੰਦਰੋਂ ਪਰਦਾ ਵੀ ਬੰਦ ਕਰ ਦਿੱਤਾ। ਕਹਿੰਦੇ ਹੁਣ ਬੁੱਲੇ ਸ਼ਾਹ ਆਪਣੇ ਮੁਰਸ਼ਿਦ ਦੇ ਵਿਯੋਗ ਵਿੱਚ ਤੜਫਣ ਲੱਗਾ, ਜਿਸ ਦਾ ਜ਼ਿਕਰ ਉਹ ਆਪਣੀਆਂ ਕਾਫੀਆਂ ਵਿੱਚ ਇੰਜ ਕਰਦਾ ਹੈ, ਬਸ ਕਰ ਜੀ, ਹੁਣ ਬਸ ਕਰ ਜੀ, ਕੋਈ ਗੱਲ ਅਸਾਂ ਨਾਲ ਹੱਸ ਕਰ ਜੀ, ਤੂੰ ਜਾਣ ਤੇ ਭਾਵੇਂ ਨਾ ਜਾਣ, ਵਿਹੜੇ ਆ ਵੜ ਮੇਰੇ, ਤੂੰ ਜਾਣ ਤੇ ਭਾਵੇਂ ਨਾ ਜਾਣ, ਵਿਹੜੇ ਆ ਵੜ ਮੇਰੇ, ਮੈਂ ਤੈਥੋਂ ਕੁਰਬਾਨ, ਵਿਹੜੇ ਆ ਵੜ ਮੇਰੇ। ਇਸ ਤਰ੍ਹਾਂ ਬੁੱਲੇ ਸ਼ਾਹ ਆਪਣੇ ਮੁਰਸ਼ਿਦ ਦੇ ਵਿਯੋਗ ਵਿੱਚ 12 ਸਾਲ ਤੜਫਦਾ ਰਿਹਾ।
ਕਹਿੰਦੇ ਯਾਰ ਨੂੰ ਮਨਾਉਣ ਲਈ ਨੱਚਣਾ ਵੀ ਪੈਂਦਾ ਤੇ ਬੁੱਲੇ ਨੇ ਵੀ ਇਹੋ ਹੀ ਕੀਤਾ। ਬੁੱਲ੍ਹਾ ਉਸ ਸਮੇਂ ਦੀ ਮਸ਼ਹੂਰ ਨਚਾਰ ਦੇ ਘਰ ਗਿਆ, ਜਿਹੜੀ ਅਨਾਇਤ ਸ਼ਾਹ ਦੇ ਦਰਬਾਰ ਵਿੱਚ ਹਰ ਸਾਲ ਮਨਾਏ ਜਾਂਦੇ ਉਰਸ ਤੇ ਨੱਚ ਗਾ ਕੇ ਆਪਣੀ ਹਾਜ਼ਰੀ ਲਗਵਾਉਂਦੀ ਸੀ। ਬੁੱਲੇ ਸ਼ਾਹ ਨੇ ਉਸ ਨਚਾਰ ਕੋਲੋਂ ਨੱਚਣ ਦੀ ਜਾਚ ਸਿੱਖ ਲਈ ਤੇ ਨਚਾਰਾਂ ਵਾਲੇ ਕੱਪੜੇ ਪਾ ਕੇ ਆਪਣੇ ਸਾਈਂ ਦੇ ਦਰਬਾਰ ਵਿੱਚ ਪਹੁੰਚ ਗਿਆ ਤਾਂ ਕਿ ਕੋਈ ਉਸ ਨੂੰ ਪਹਿਚਾਣੇ ਨਾ। ਜਦੋਂ ਉਸ ਨਚਾਰ ਔਰਤ ਦੀ ਨੱਚਣ ਦੀ ਵਾਰੀ ਆਈ ਤਾਂ ਉਸਨੇ ਕਿਹਾ, ਮੇਰੀ ਸਿਹਤ ਠੀਕ ਨਹੀਂ, ਇਸ ਵਾਰ ਮੇਰੇ ਨਾਲ ਆਈ ਇਹ ਕੁੜੀ ਨੱਚੇਗੀ। ਕਹਿੰਦੇ ਹਨ ਆਪਣੇ ਮੁਰਸ਼ਿਦ ਦੇ ਸਾਹਮਣੇ ਬੁੱਲ੍ਹਾ ਨੱਚੀ ਜਾ ਰਿਹਾ ਸੀ ਤੇ ਨਾਲੇ ਗਾ ਰਿਹਾ ਸੀ, ਬੌੜੀ ਬੌੜੀ ਵੇ ਤਬੀਬਾ ਨਹੀਂ ਤੇ ਮੈਂ ਮਰ ਗਈ ਆਂ, ਬੌੜੀ ਬੌੜੀ ਵੇ ਤਬੀਬਾ ਨਹੀਂ ਤਾਂ ਮੈਂ ਮਰ ਗਈ ਆਂ, ਤੇਰੇ ਇਸ਼ਕ ਨਚਾਇਆ ਕਰ ਥਈਆ ਥਈਆ। ਕਹਿੰਦੇ ਬੁੱਲੇ ਸ਼ਾਹ ਇੰਨਾ ਨੱਚਿਆ, ਇੰਨਾ ਨੱਚਿਆ ਕਿ ਪੈਰੀਂ ਪਾਏ ਘੁੰਗਰੂਆਂ ਨਾਲ ਉਹਦੇ ਖੂਨ ਵਗਣ ਲੱਗ ਪਿਆ ਤੇ ਉਹ ਮੁਰਸ਼ਿਦ ਦੇ ਪੈਰਾਂ 'ਚ ਡਿੱਗ ਪਿਆ। ਅਨਾਇਤ ਸ਼ਾਹ ਕਾਦਰੀ ਜਾਣੀ ਜਾਣ ਸਨ। ਪੈਰੀਂ ਪਏ ਬੁੱਲੇ ਨੂੰ ਮੋਢਿਆਂ ਤੋਂ ਫੜ ਕੇ ਉੱਪਰ ਚੁੱਕਦੇ ਹੋਏ ਕਹਿੰਦੇ, ਓਏ ਤੂੰ ਬੁੱਲ੍ਹਾ ਹੈ? ਤਾਂ ਬੁੱਲੇ ਸ਼ਾਹ ਫਿਸ ਪਿਆ, ਧਾਹਾਂ ਮਾਰ ਕੇ ਰੋਂਦਾ ਹੋਇਆ ਕਹਿੰਦਾ, ਸਾਈਂ ਮੈਂ ਬੁੱਲ੍ਹਾ ਨਹੀਂ ਭੁੱਲਾ ਹਾਂ, ਮੈਨੂੰ ਬਖਸ਼ ਦੇ। ਤਾਂ ਕਹਿੰਦੇ ਹਨ ਕਿ ਮੁਰਸ਼ਿਦ ਨੇ ਉਸ ਨੂੰ ਆਪਣੇ ਗਲ ਨਾਲ ਲਾ ਲਿਆ ਤੇ ਆਪਣੀ ਗੱਦੀ ਦਾ ਵਾਰਿਸ ਹੀ ਬਣਾ ਦਿੱਤਾ। ਪੰਜਾਬੀ ਲੋਕ ਧਾਰਾ ਵਿੱਚ ਸਾਈਂ ਬੁੱਲ੍ਹੇ ਸ਼ਾਹ ਨੇ ਲੋਕ ਮਨਾਂ ਵਿੱਚ ਐਸੀ ਥਾਂ ਬਣਾਈ ਹੈ ਕਿ ਉਸ ਦੀਆਂ ਕਾਫੀਆਂ ਲੋਕਾਂ ਦੇ ਸਿਰ ਚੜ੍ਹ ਬੋਲਦੀਆਂ ਹਨ। ਸਾਥੀਓ, ਮੇਰੀ ਇਹ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ Lal Loak Dhara ਚੈਨਲ ਨੂੰ ਲਾਈਕ ਕਰ ਦਿਓ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।